ਗੁਰੂ ਨੇ ਸਾਨੂੰ ਹੁਣ ਤਿੰਨ ਚੀਜ਼ਾਂ ਬਖਸ਼ੀਆਂ ਨੇ, ਨਾਮ, ਦਾਨ, ਇਸ਼ਨਾਨ, ਇਹ ਤਿੰਨ ਨੇ। ਪਹਿਲਾ ਨਾਮ ਹੈ, ਦੂਜਾ ਦਾਨ ਹੈ, ਤੀਜਾ ਇਸ਼ਨਾਨ ਹੈ। ਇਹ ਤਿੰਨ ਚੀਜ਼ਾਂ ਸਾਨੂੰ ਗੁਰੂ ਨੇ ਬਖਸ਼ੀਆਂ ਨੇ। ਇਹ ਤਿੰਨ ਜਿਹੜੇ ਕਰਮ ਨੇ ਸਿੱਖ ਆਪਣੇ ਜੀਵਨ ਵਿੱਚ ਕਰੇ ਤੇ ਜੀਵਨ ਸਫਲ ਕਰ ਜਾਂਦਾ ਹੈ ਆਪਣਾ। ਨਾਮ ਦਾ ਅਰਥ ਹੈ ਰੱਬ ਵੱਲ ਮੁਖ ਕਰਨਾ, ਉਸ ਵਾਹਿਗੁਰੂ ਨੂੰ ਜਪਣਾ, ਉਹਦਾ ਸਿਮਰਨ ਕਰਨਾ, ਜਿਹਨੂੰ ਮਹਾਰਾਜ ਕਹਿੰਦੇ ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਏ ਹਰ ਪੁਰਖ ਨਿਰੰਜਨਾ। ਦਾਨ ਦਾ ਅਰਥ ਹੈ ਕਿ ਸੰਸਾਰ ਵੱਲ ਮੁਖ ਕਰਨਾ, ਇਹਦੀ ਸੇਵਾ ਕਰਨੀ, ਲੋੜਵੰਦ ਦੀ ਲੋੜ ਪੂਰੀ ਕਰਨੀ ਭਾਈ। ਜਿਹਨੂੰ ਮਹਾਰਾਜ ਜੀ ਕਹਿੰਦੇ ਨੇ ਕਿ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਂਹ ਲੁਕਾਈਐ। ਗੁਰੂ ਨਾਨਕ ਸਾਹਿਬ ਕਹਿੰਦੇ ਜੇ ਦੁਨੀਆ ਵਿੱਚ ਸੇਵਾ ਕਰੇਗਾ ਨਾ ਤਾਂ ਰੱਬ ਦੀ ਦਰਗਾਹ ਵਿੱਚ ਮਾਣ ਪਾਏਗਾ। ਫਿਰ ਇਸ਼ਨਾਨ ਹੈ, ਆਪਣੇ ਵੱਲ ਮੁਖ ਕਰਨਾ, ਆਪਣੇ ਜੀਵਨ ਨੂੰ ਵਾਚਣਾ, ਆਪਣੇ ਜੀਵਨ ਨੂੰ ਵੇਖਣਾ, ਜਿਹਨੂੰ ਮਹਾਰਾਜ ਕਹਿੰਦੇ ਨੇ ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ। ਕਹਿੰਦੇ ਜੇ ਲੰਮੀ ਸੋਚੀ ਸੋਚਣੀ ਰੱਖਣ ਵਾਲਾ, ਬਰੀਕ ਸੋਚਣੀ ਰੱਖਦਾ ਹੈ ਨਾ, ਤਾਂ ਕਿਸੇ ਦੇ ਮਾੜੇ ਕਰਮ ਨਾ ਵੇਖਿਆ। ਆਪਨੜੇ ਗਿਰੀਬਾਨ ਤੇ ਸਿਰ ਨੀਵਾਂ ਕਰ ਦੇਖ, ਆਪਣੀ ਬੁੱਕਲ ਵਿੱਚ ਦੇਖ। ਮਹਾਰਾਜ ਕਹਿੰਦੇ ਕਿ ਤੂੰ ਕੀ ਹੈ ਭਾਈ, ਦੂਜੇ ਤੋਂ ਕੀ ਲੈਣਾ, ਤੂੰ ਆਪਣੇ ਜੀਵਨ 'ਚ ਵੇਖ, ਜੇ ਬੁਰਾਈਆਂ ਨੇ ਤਾਂ ਕੱਢਣ ਦਾ ਯਤਨ ਕਰ। ਇਹਨੂੰ ਇਹ ਕਿਹਾ ਕਿ ਨਾਮ, ਦਾਨ, ਇਸ਼ਨਾਨ, ਇਹ ਤਿੰਨ ਚੀਜ਼ਾਂ ਆਪਣੇ ਜੀਵਨ ਵਿੱਚ ਲੈ ਕੇ ਆ, ਜੀਵਨ ਸਫਲ ਹੋਣਾ ਹੈ। ਭਾਈ ਨੰਦ ਲਾਲ ਜੀ ਨੇ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਇੱਕ ਦਿਨ ਬੇਨਤੀ ਕੀਤੀ। ਉਹ ਜਿਹੜਾ ਵਚਨ ਹੈ ਨਾ, ਉਹ ਰਹਿਤਨਾਮਿਆਂ ਵਿੱਚ ਲਿਖਿਆ ਹੋਇਆ ਹੈ। ਪ੍ਰਸ਼ਨ ਕੀਆ ਨੰਦ ਲਾਲ ਜੀ, ਗੁਰੂ ਬਤਾਈਏ ਮੋਹਿ, ਕੌਣ ਕਰਮ ਇਨ ਜੋਗ ਹੈ, ਕੌਣ ਕਰਮ ਨਹੀਂ ਸੋਹੇ। ਅੱਗੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਵਚਨ ਕੀਤਾ ਨਾ, ਉਹ ਵੀ ਭਾਈ ਨੰਦ ਲਾਲ ਨੇ ਨਾਲ ਹੀ ਲਿਖਿਆ ਹੈ। ਨੰਦ ਲਾਲ ਤੁਮ ਬਚਨ ਸੁਣ, ਸਿੱਖ ਕਰਮ ਹੈ ਇਹ, ਨਾਮ ਦਾਨ ਇਸ਼ਨਾਨ ਬਿਨ ਕਰੇ ਨਾ ਅਨ ਸੂਨੇ। ਕਿ ਮੇਰਾ ਸਿੱਖ ਨਾਮ ਜਪੇ, ਦਾਨ ਕਰੇ, ਇਸ਼ਨਾਨ ਦਾ ਅਰਥ ਹੈ ਆਪਣੇ ਵੱਲ ਵੇਖਣਾ, ਆਪਣੇ ਜੀਵਨ ਨੂੰ ਵੇਖਣਾ, ਆਪਣੇ ਜੀਵਨ ਨੂੰ ਨਿਰਮਲ ਕਰਨਾ, ਆਪਣੇ ਜੀਵਨ ਦੇ ਵਿੱਚੋਂ ਬੁਰਾਈਆਂ ਨੂੰ ਖਤਮ ਕਰਨਾ। ਸਤਿਗੁਰੂ ਕਹਿੰਦੇ ਇਹ ਤਿੰਨ ਕਰਮ ਮੇਰਾ ਸਿੱਖ ਕਰੇ, ਹੋਰ ਕਿਸੇ ਚੀਜ਼ ਨਾਲ ਮੋਹ ਨਾ ਲਾਵੇ। ਨਾਮ ਪਰਮਾਤਮਾ ਵੱਲ ਨੂੰ ਮੁਖ, ਦਾਨ ਸੰਸਾਰ ਵੱਲ ਨੂੰ ਮੁਖ, ਲੋੜਵੰਦਾਂ ਦੀ ਲੋੜ ਪੂਰੀ ਕਰਨੀ, ਇਸ਼ਨਾਨ ਆਪਣੇ ਵੱਲ ਨੂੰ ਮੁਖ, ਆਪਣੇ ਜੀਵਨ ਵਿੱਚੋਂ ਬੁਰਾਈਆਂ ਨੂੰ ਕੱਢਣਾ, ਚੰਗਿਆਈਆਂ ਲੈ ਕੇ ਆਉਣੀਆਂ। ਇਹ ਤਿੰਨ ਕਰਮ ਕਰੇ ਨਾ, ਮਹਾਰਾਜ ਕਹਿੰਦੇ ਦਾ ਜੀਵਨ ਸਫਲ ਹੋ ਜਾਂਦਾ ਹੈ।